ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਆਵਣ ਜਾਣਾ ਕਿਉ ਰਹੈ ਕਿਉ ਮੇਲਾ ਹੋਈ, ਜਨਮ ਮਰਨ ਕਾ ਦੁਖ ਘਣੋ ਨਿਤ ਸਹਸਾ ਦੋਈ। ਬਿਨ ਨਾਮੈ ਕਿਆ ਜੀਵਨਾ ਫਿੱਟ ਧ੍ਰਿਗ ਚਤੁਰਾਈ, ਸਤਿਗੁਰ ਸਾਧ ਨ ਸੇਵਿਆ ਹਰਿ ਭਗਤ ਨ ਪਾਈ ਰਹਾਉ। ਆਵਣ ਜਾਵਣ ਤੋ ਰਹੈ ਪਾਈਐ ਗੁਰ ਪੂਰਾ, ਰਾਮ ਨਾਮ ਧਨ ਰਾਸ ਦੇ ਬਿਨਸੈ ਭਰਮ ਕੂਰਾ। ਸੰਤ ਜਨਾ ਕੋ ਮਿਲ ਰਹੈ ਤਨ ਤਨ ਜਸ ਗਾਏ, ਆਦਿ ਪੁਰਖ ਅਪਰੰਪਰਾ ਗੁਰਮੁਖ ਹਰਿ ਪਾਏ। ਨਟੁਐ ਸੰਗ ਬਣਾਇਆ ਬਾਜੀ ਸੰਸਾਰਾ, ਖਿਨ ਪਨ ਬਾਜੀ ਖਿਨ ਪਲ ਬਾਜੀ ਦੇਖੀਐ ਉਜਰਤ ਨਹੀਂ ਬਾਰਾ। ਹਉਮੈ ਚੋਪੜ ਖੇਲਣਾ ਝੂਠੇ ਅਹੰਕਾਰਾ, ਸਭ ਜਗ ਹਾਰਾ ਸੋ ਜਿਨੈ ਗੁਰ ਸ਼ਬਦ ਵਿਚਾਰਾ। ਜੇ ਅੰਧੁਲੈ ਹੱਥ ਟੋਹਣੀ ਹਰਿ ਨਾਮ ਹਮਾਰਾ, ਰਾਮ ਨਾਮ ਧਾਰ ਟੇਕੈ ਨਿਤ ਦੋ ਨਿਸ ਦੋਤ ਸਵਾਰੈ। ਜਿਉ ਤੂੰ ਰਾਖੈ ਤਿਉ ਰਹਾ ਹਰਿ ਨਾਮ ਆਧਾਰਾ, ਅੰਤ ਸਖਾਈ ਪਾਇਆ ਜਨ ਮੁਕਤ ਦੁਆਰਾ। ਜਨਮ ਮਰਨ ਦੁਖ ਮੇਟਿਆ ਜਪ ਨਾਮ ਮੁਰਾਰੇ, ਨਾਨਕ ਨਾਮ ਨ ਵਿਸਰੇ ਗੁਰ ਪੂਰਾ ਗੁਰ ਤਾਰੇ। ਜਨਮ ਮਰਨ ਦੁਖ ਮੇਟਿਆ ਜਪ ਨਾਮ ਮੁਰਾਰੇ, ਨਾਨਕ ਨਾਮ ਨ ਵਿਸਰੈ ਪੂਰਾ ਗੁਰ ਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਾਟੈ ਅੰਧ ਕਿਰਨ ਚੜ ਜਾਏ, ਅੰਧ ਬਕੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਸਿਫਤ ਜੋ ਤੁਹਾਰੀ। ਹਮ ਨ ਕਰ ਸਕਤ ਸਿਫਤ ਤੁਮਾਰੀ, ਆਪ ਲੇਹੁ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਜੋ ਲੜੀਵਾਰ ਵਿਚਾਰ ਚੱਲ ਰਹੀ ਹੈ, ਆਸਾ ਮਹੱਲਾ ਪਹਿਲਾ ਆਸਾ ਰਾਗ ਹੈ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦੀ ਬਾਈਵੀਂ ਅਸ਼ਟਪਦੀ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਬਾਈ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਬਿਨ ਨਾਵੈ ਕਿਆ ਜੀਵਨ ਫਿੱਟ ਧ੍ਰਿਗ ਚਤੁਰਾਈ। ਬਿਨ ਨਾਵੈ ਕਹਿੰਦੇ ਬਿਨਾਂ ਨਾਮ ਤੋਂ ਜਿਉਣਾ ਕੀ ਜਿਉਣਾ, ਫਿੱਟ ਧ੍ਰਿਗ ਚਤੁਰਾਈ, ਫਿਟਕਾਰ ਯੋਗ ਧ੍ਰਿਗ ਧ੍ਰਿਗ ਹੈ ਤੇਰੀਆਂ ਜਿਹੜੀਆਂ ਚਤੁਰਾਈਆਂ ਸਿਆਣਪਾਂ ਨੇ, ਫਿਟਕਾਰ ਯੋਗ ਹੈ, ਕਿਉਂਕਿ ਸਹਿ ਸਿਆਣਪਾਂ ਲੱਖ ਹੋਏ, ਚਤੁਰਾਈ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਕਿਤੇ ਵੀ ਨਾਲ ਕੋਈ ਸਿਆਣਪ ਨਹੀਂ ਜਾਣੀ। ਬਿਨਾਂ ਨਾਵੈ ਕਿਆ ਜੀਵਨ, ਕਹਿੰਦੇ ਕੀ ਜੀਣਾ ਹੈ ਨਾਮ ਤੋਂ ਬਿਨਾਂ, ਇੰਜ ਸਮਝ ਲਓ ਮੁਰਦਾ ਲਾਸ਼ ਹੀ ਹੈ। ਜਿਹਨੇ ਹਰ ਕਾ ਨਾਮ ਨਾ ਜਪਿਓ ਤੈਨੂੰ ਮਾਤ ਕੀਜੈ ਹਰ ਵਾਂਝਾ। ਕਹਿੰਦੇ ਇਹਦੇ ਨਾਲ ਤਾਂ ਮਾਂ ਦੀ ਕੁੱਖ ਸੁੰਨੀ ਰਹਿ ਜਾਂਦੀ ਜਿਹਨੇ ਨਾਮ ਨਹੀਂ ਜਪਿਆ। ਐਡੀ ਨਾਮ ਦੀ ਮਹਿਮਾ ਦਿੱਤੀ ਹੈ ਸਤਿਗੁਰਾਂ ਨੇ। ਕਹਿੰਦੇ ਫਿੱਟ ਫਿਟਕਾਰ ਯੋਗ ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਕਾਪੜ, ਧ੍ਰਿਗ ਧ੍ਰਿਗ ਅੰਗ ਚੜਾਇਆ। ਉਹਦਾ ਖਾਧਾ ਪੀਤਾ ਸਭ ਵਿਅਰਥਾ ਹੈ, ਆਇਆ ਵੀ ਉਹਦਾ ਵਿਅਰਥਾ ਹੈ ਸੰਸਾਰ ਵਿੱਚ ਜਿਹਨੇ ਨਾਮ ਨਹੀਂ ਜਪਿਆ। ਧ੍ਰਿਗ ਚਤੁਰਾਈ, ਚਤੁਰਾਈਆਂ ਸਿਆਣਪਾਂ ਸਭ ਵਿਅਰਥੀਆਂ ਨੇ। ਸਤਿਗੁਰ ਸਾਧਨਾ ਸੇਵਿਆ ਹਰ ਭਗਤ ਨ ਪਾਈ। ਸਾਧ ਇੱਕ ਵਚਨ ਪਲੂਰਲ ਹੈ, ਨਾਉਨ ਦੀ ਗੱਲ ਹੈ। ਕਹਿੰਦੇ ਜਿਹਨੇ ਸਤਿਗੁਰੂ ਸਾਧ ਸਤਿਗੁਰੂ ਗੁਰੂ ਨੂੰ ਨਹੀਂ ਸੇਵਿਆ, ਸਤਿਗੁਰ ਗੁਰ ਸਤਿਗੁਰ ਸਾਧ ਨ ਸੇਵਿਆ, ਜਿਹਨੇ ਗੁਰੂ ਨੂੰ ਸਤਿਗੁਰੂ ਨੂੰ ਨਹੀਂ ਸੇਵਨਾ ਕੀਤਾ, ਹਰ ਭਗਤ ਨ ਭਾਈ। ਭਾਈ ਕੋਈ ਭਗਤੀ ਨਹੀਂ, ਕੋਈ ਸੇਵਾ ਸਿਮਰਨ ਨਹੀਂ, ਹਰੀ ਦਾ ਹਰ ਜਸ ਨਹੀਂ ਕੀਤਾ, ਉਹਦਾ ਕਿਆ ਹੈ ਇਸ ਸੰਸਾਰ ਵਿੱਚ ਹੈ, ਬਿਰਥਾ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪਹਿਲਾ। ਆਵਣ ਜਾਣਾ ਕਿਉ ਰਹੈ ਕਿਉ ਮੇਲਾ ਹੋਈ। ਕਹਿੰਦੇ ਕਿਵੇਂ ਕਿਸ ਤਰ੍ਹਾਂ ਆਣਾ ਤੇ ਜਾਣਾ, ਜੰਮਣ ਮਰਨ ਦਾ ਗੇੜ ਮੁੱਕੇ, ਕਿਉਂ ਮੇਲਾ ਹੋਈ, ਕਿਸ ਤਰ੍ਹਾਂ ਉਸ ਪ੍ਰਮਾਤਮਾ ਦਾ ਮਿਲਾਪ ਹੋਵੇ। ਦੋ ਕੁਐਸਚਨ ਨੇ, ਦੋ ਸਵਾਲ ਨੇ, ਕਿਸ ਤਰ੍ਹਾਂ ਆਉਣ ਜਾਣ ਦਾ ਗੇੜ ਮੁੱਕੇ ਤੇ ਕਿਸ ਤਰ੍ਹਾਂ ਉਸ ਦੇ ਨਾਲ ਮਿਲਾਪ ਹੋਵੇ। ਸਤਿਗੁਰੂ ਕਿਰਪਾ ਕਰੋ ਦੱਸੋ। ਜਨਮ ਮਰਨ ਕਾ ਦੁੱਖ ਨੋ ਨਿਤ ਸਹਸਾ ਦੋਈ। ਇਹ ਜੰਮਣ ਮਰਨ ਦਾ ਬੜਾ ਵੱਡਾ ਦੁੱਖ ਹੈ। ਜਮ ਜਮ ਮਰੈ ਮਰੈ ਫਿਰ ਜੰਮੈ ਬਹੁਤ ਸਜਾਏ ਪਿਆ ਦੇ ਇਸਲਾਮ, ਬਹੁਤ ਵੱਡਾ ਦੁੱਖ ਹੈ। ਤੇ ਇਹ ਕਿਵੇਂ ਮਿਟੇ? ਨਿਤ ਸਹਸਾ ਦੋਈ, ਦੋਨੋਂ ਹੀ ਸੰਸੇ ਨੇ ਮਨ ਵਿੱਚ, ਦੋ ਹੀ ਸੰਸੇ ਨੇ, ਜੰਮਣ ਮਰਨ ਕਿਵੇਂ ਮਿਟੇ ਤੇ ਤੇਰੇ ਦਰ ਤੇ ਪ੍ਰਵਾਨਗੀ ਕਿਵੇਂ ਮਿਲੇ, ਕਿਵੇਂ ਤੇਰੇ ਕਿਸ ਤਰ੍ਹਾਂ ਤੇਰੇ ਨਾਲ ਮਿਲਾਪ ਹੋਵੇ। ਤੇ ਰਹਾਉ ਦੀਆਂ ਪੰਕਤੀਆਂ 'ਚ ਕਹਿੰਦੇ ਬਿਨ ਨਾਮੈ ਕਿਆ ਜੀਵਨ ਫਿਟ ਤ੍ਰਿਗ ਚਤੁਰਾਈ, ਸਤਿਗੁਰ ਸਾਧਨ ਸੇਵਿਆ ਹਰ ਭਗਤ ਨ ਪਾਈ ਰਹਾਉ। ਕਹਿੰਦੇ ਬਿਨਾਂ ਨਾਮ ਤੋਂ ਜੀਣਾ ਬਿਰਥਾ ਹੈ, ਚਤੁਰਾਈਆਂ ਸਿਆਣਪਾਂ ਬਿਰਥੀਆਂ ਨੇ। ਜੇ ਭਗਤੀ ਪ੍ਰਮਾਤਮਾ ਦੇ ਸਿਮਰਨ ਦੀ ਨਹੀਂ ਕੀਤੀ, ਗੁਰੂ ਨੂੰ ਨਹੀਂ ਚੇਤੇ ਕੀਤਾ, ਕਹਿੰਦੇ ਇਸ ਸੰਸਾਰ 'ਚ ਆਇਆ ਵੀ ਤੇਰਾ ਤਰਕਾਰ ਯੋਗ, ਕੀ ਤੇਰਾ ਜੀਣਾ ਬਿਰਥਾ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਹੁਣ ਅੱਗੇ ਜਵਾਬ ਦੇਣਗੇ ਕਿਸ ਤਰ੍ਹਾਂ ਪ੍ਰਵਾਨ ਵੀ ਹੋਏਗਾ, ਪ੍ਰਵਾਨ ਹੋਣਾ ਵੀ ਦੱਸਦੇ ਨੇ ਤੇ ਇਹ ਵੀ ਦੱਸਦੇ ਨੇ ਕਿਸ ਤਰ੍ਹਾਂ ਖੱਜਲ ਖੁਆਰ ਮਨੁੱਖ ਹੁੰਦਾ ਆ ਕੇ। ਆਵਣ ਜਾਣਾ ਤੋ ਰਹੈ ਪਾਈਐ ਗੁਰ ਪੂਰਾ। ਜਵਾਬ ਦਿੱਤਾ, ਕਹਿੰਦੇ ਆਉਣ ਜਾਣ ਦਾ ਗੇੜ ਰਹਿ ਜਾਏਗਾ, ਬਚ ਜਾਏਗਾ ਆਉਣ ਜਾਣ ਤੋਂ, ਪਰ ਕਦੋਂ? ਪਾਈਐ ਗੁਰ ਪੂਰਾ, ਜਦੋਂ ਪੂਰੇ ਗੁਰੂ ਦਾ ਮਿਲਾਪ ਕਰ ਲਏਗਾ। ਪੂਰਾ ਹੋਏਗਾ ਤਾਂ ਤੈਨੂੰ ਤਾਰੇਗਾ। ਕਹਿੰਦੇ ਜਦੋਂ ਪੂਰੇ ਦਾ ਮਿਲਾਪ ਕਰ ਲਏਗਾ ਫਿਰ ਆਉਣ ਜਾਣ ਦੇ ਗੇੜ ਤੋਂ ਬਚ ਜਾਏਗਾ। ਰਾਮ ਨਾਮ ਧਨ ਰਸ ਦੇ ਬਿਨਸੈ ਭਰਮ ਕੂਰਾ। ਕਹਿੰਦੇ ਪ੍ਰਮਾਤਮਾ ਦਾ ਜਿਹੜਾ ਨਾਮ ਹੈ ਇਹ ਧਨ ਦੀ ਰੂਪੀ ਰਾਸ ਨੂੰ ਇਕੱਠੀ ਕਰ, ਵਿਆਜ ਨਾ ਕਰ। ਬਿਨਸੈ ਭਰਮ ਕੂੜਾ, ਇਹ ਜਿਹੜੇ ਝੂਠੇ ਪਰਦੇ ਨੇ ਨਾ, ਭੁਲੇਖੇ ਨੇ ਝੂਠ ਦੇ, ਇਹਨਾਂ ਨੂੰ ਖਤਮ ਕਰਨਾ ਕਰ, ਕੂੜ ਸਮਝਣਾ ਕਰ, ਇਹਨੂੰ ਛੱਡਣਾ ਕਰ। ਸੰਤ ਜਨਾ ਕੋ ਮਿਲ ਰਹੈ ਤਨ ਜਨ ਜਸ ਗਾਏ। ਸਤਸੰਗੀ ਜਨਾਂ ਕੋਲ ਮਿਲ ਕੇ ਬੈਠਣਾ ਕਰ, ਧੰਨ ਧੰਨ ਜਸ ਗਾਏ, ਉਸ ਨੂੰ ਧੰਨਤਾ ਯੋਗ, ਧੰਨ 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 ਗੁਰ ਸੋਈ ਕਹਿਣਾ ਕਰ, ਉਸ ਨੂੰ ਧੰਨ ਦਾ ਯੋਗ ਕਹਿਣਾ ਕਰ, ਧੰਨ ਧੰਨ ਜਸ ਗਾਏ, ਉਹਦੀ ਵਡਿਆਈ ਸਿਫਤ ਸ਼ਲਾਘਾ ਉਸ ਪ੍ਰਮਾਤਮਾ ਦੀ ਕਰ।
ਕਿਹਦੀ ਕਰਨੀ ਹੈ? ਆਦਿ ਪੁਰਖ ਅਪਰੰਪਰ ਗੁਰਮੁਖ ਹਰਿ ਪਾਈ। ਉਹ ਆਦਿ ਜਿਹੜਾ ਜੁਗਾਂ ਦੇ ਸ਼ੁਰੂਆਤ ਤੋਂ ਵੀ ਪਹਿਲਾਂ ਤੋਂ ਹੈ, ਪੁਰਖ ਜਿਹਦੇ ਤੇ ਮਾਇਆ ਨਹੀਂ ਵਿਆਪਦੀ ਇਸ ਜਗ ਮੈਂ ਏਕ ਪੁਰਖ ਹੈ ਔਰ ਸਗਲੀ ਨਾਲ ਸਬਾਈ। ਕਹਿੰਦੇ ਉਸ ਪੁਰਖ ਜਿਹਨੂੰ ਮਾਇਆ ਨਹੀਂ ਵਿਆਪਦੀ, ਜਿਹਦੇ ਤੇ ਕੋਈ ਮਿਹਰ ਤੇਰ ਈਰਖਾ ਦਵੈਸ਼, ਕਿਸੇ ਨਾਲ ਵੈਰ ਨਹੀਂ ਕਰਦਾ, ਕਿਸੇ ਦਾ ਵੈਰ ਨਹੀਂ ਹੈ, ਉਸ ਪਰਮਾਤਮਾ ਪੁਰਖ ਨੂੰ ਜਪਣਾ ਕਰ। ਅਪਰੰਪਰ ਜਿਹੜਾ ਗਮਤਾ ਤੋਂ ਵੀ ਪਰੇ ਹੈ, ਜਿਹੜਾ ਕੋਈ ਅੰਤ ਹੀ ਨਹੀਂ ਹੈ, ਗੁਰਮੁਖ ਹਰ ਪਾਏ। ਪਰ ਜੇ ਗੁਰਮੁਖ ਗੁਰੂ ਨੂੰ ਮੁਖ ਲੈ ਕੇ ਚੱਲਣ ਵਾਲੇ ਬਣੇਗਾ, ਫਿਰ ਉਸ ਪਰਮਾਤਮਾ ਹਰੀ ਨੂੰ ਪਾ ਲਏਗਾ, ਫਿਰ ਉਹਦੀ ਵਡਿਆਈ ਕਰੇਗਾ। ਜਦੋਂ ਉਹਦੀ ਵਡਿਆਈ ਕਰੇਗਾ, ਤੇਰੇ ਜੰਮਣ ਮਰਨ ਦੇ ਜਿਹੜੇ ਸੰਸੇ ਨੇ ਵੀ ਕਿਵੇਂ ਜੰਮਣ ਮਰਨਾ ਛੁੱਟੇ, ਕਿਵੇਂ ਗੁਰੂ ਨੂੰ ਪਾਏ, ਇਹ ਦੋਨੋਂ ਸੰਸੇ ਨਿਵਰਤ ਹੋ ਜਾਣਗੇ। ਹੁਣ ਦੱਸਦੇ ਨੇ, ਨਿਵਰਤੀ ਦੱਸਦੀ ਹੈ, ਹੱਲ ਦੱਸ ਦਿੱਤਾ ਹੈ। ਹੁਣ ਦੱਸਦੇ ਨੇ ਉਲਝਿਆ ਕਿਵੇਂ ਪਿਆ। ਨਟੂਐ ਸੰਗ ਬਣਾਇਆ ਬਾਜੀ ਸੰਸਾਰ। ਕਹਿੰਦੇ ਜਿਵੇਂ ਇੱਕ ਤਮਾਸ਼ਗੀਰ ਹੁੰਦਾ, ਤਮਾਸ਼ਾ ਰਚਦਾ ਹੈ, ਉਹ ਕਠਪੁਤਲੀਆਂ ਜਾਂ ਕਹਿ ਲਈਏ ਕਿਸੇ ਜਾਨਵਰ ਦਾ ਨਾਚ ਨਚਾਉਂਦਾ ਹੈ, ਉਹ ਜਿਵੇਂ ਭੁਲੇਖਾ ਬਣਾਉਂਦਾ ਹੈ, ਨਟੂਆ ਸਾਂਗ ਬਣਾਇਆ, ਇੱਕ ਸਵਾਂਗ ਰਚਨਾ ਕਰਦਾ, ਇੱਕ ਖੇਡ ਬਣਾਣੀ ਕਰਦਾ ਬਾਜੀ ਸੰਸਾਰ। ਤੇ ਇਸੇ ਤਰ੍ਹਾਂ ਉਸ ਬਾਜੀਗਰ ਪ੍ਰਮਾਤਮਾ ਨੇ ਇਸ ਸੰਸਾਰ ਦੀ ਬਾਜੀ ਬਣਾਈ ਹੈ, ਸਾਰੀ ਖੇਡ ਬਣਾਈ ਹੈ, ਸਭ ਨੂੰ ਨਚਾ ਰਿਹਾ ਹੈ। ਮਾਟੀ ਕੋ ਪੁਤਰਾ ਕੈਸੇ ਨਚਤਾ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤਾ ਹੈ। ਕਹਿੰਦੇ ਦੇਖੋ ਮਿੱਟੀ ਦਾ ਪੁਤਲਾ ਕਿਵੇਂ ਦਿਨ ਰਾਤ ਭੱਜਿਆ ਫਿਰਦਾ ਮਾਇਆ ਪਿੱਛੇ। ਹਾਲਾਂਕਿ ਮਾਇਆ ਦੀ ਚੇਰੀ ਚਾਹੀਦੀ ਸੀ, ਪਰ ਇਹ ਮਾਇਆ ਦਾ ਚੇਲਾ ਬਣਿਆ ਫਿਰਦਾ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਬਾਜੀਗਰ ਇੱਕ ਐਸ ਬਾਜੀ ਪਾਈ ਨਾਨਾ ਰੂਪ ਭੇਖ ਦਿਖਲਾਈ, ਸਵਾਂਗ ਉਤਾਰ ਥੰਮਿਓ ਪਾਸਾਰਾ। ਕਹਿੰਦੇ ਜਦੋਂ ਸਵਾਂਗ ਉਤਰ ਗਿਆ ਨਾ, ਫਿਰ ਇਹ ਸਾਰਾ ਕੁਝ ਦਿਖ ਜਾਏਗਾ ਵੀ ਇੱਕ ਹੈ, ਇੱਕ ਇੱਕ ਓੰਕਾਰ ਹੈ, ਇੱਕੋ ਹੀ ਪਰਮਾਤਮਾ ਹੈ। ਪਰ ਕਹਿੰਦੇ ਇਹ ਸਾਰਾ ਭੁਲੇਖਾ ਹੈ ਸੰਸਾਰ 'ਚ ਵੀ ਜੋ ਅਸੀਂ ਕਰ ਰਹੇ ਹਾਂ ਪਤਾ ਨਹੀਂ ਕਿੰਨਾ ਸੱਚ ਹੈ, ਸਹੀ ਹੈ। ਸਤਿਗੁਰੂ ਕਹਿੰਦੇ ਨਾਮ ਤੋਂ ਬਿਨਾਂ ਸਭ ਕੂੜ ਹੈ, ਨਾਮ ਬਿਨਾਂ ਕੂੜ ਗੱਲ ਹੀ ਹੋਛੀਆਂ, ਨਾਮ ਤੋਂ ਬਿਨਾਂ ਸਭ ਕੁਝ ਕੂੜ ਹੈ, ਝੂਠ ਹੈ, ਤੇ ਝੂਠ ਕਦੇ ਸੱਚ ਨਹੀਂ ਬਣ ਸਕਦਾ। ਕਹਿੰਦੇ ਜਿਵੇਂ ਤਮਾਸ਼ਗੀਰ ਤਮਾਸ਼ਾ ਰਚਾਉਂਦਾ ਹੈ, ਉਸ ਪਰਮਾਤਮਾ ਨੇ ਉਸ ਬਾਜੀਗਰ ਨੇ ਐਸੀ ਸੰਸਾਰ ਦੀ ਖੇਡ ਬਣਾਈ ਹੈ, ਸਾਰਿਆਂ ਨੂੰ ਭੰਬਲ ਭੂਸੇ ਪਾ ਰੱਖਿਆ। ਇਹ ਬਾਜੀ ਸੰਸਾਰ ਦੀ ਇਸ ਤਰ੍ਹਾਂ ਰਚਾਣੀ ਕੀਤੀ ਹੈ। ਖਿਨ ਪਲ ਬਾਜੀ ਦੇਖੀਐ ਉਜਰਤ ਨਹੀਂ ਬਾਲਾ ਬਾਲ ਬਾਰਾ। ਇੱਕ ਖਿਨ ਮਾਤਰ ਵੀ ਜੇ ਬਾਜੀ ਨੂੰ ਹਟ ਕੇ ਦੇਖੇ ਨਾ, ਉਜਰਤ ਨਹੀਂ ਬਾਰਾ, ਫਿਰ ਜੰਮਣ ਮਰਨ ਚ ਨਹੀਂ ਆਏਗਾ, ਬਚ ਜਾਏਗਾ। ਹਉਮੈ ਚੌਪੜ ਖੇਲਣਾ ਝੂਠੇ ਅਹੰਕਾਰ। ਜਿਵੇਂ ਜੁਆਰੀ ਜੂਏ 'ਚ ਖੇਡਦੇ ਨੇ, ਚੌਪੜਾ ਖੇਡਦੇ ਨੇ, ਕਹਿੰਦੇ ਇਸ ਤਰ੍ਹਾਂ ਇਹ ਝੂਠੇ ਹੰਕਾਰ ਵਿੱਚ ਬਾਜੀਆਂ ਖੇਡਦਾ ਹੈ। ਰਜਗੁਣ, ਤਮਗੁਣ, ਸਤਗੁਣ ਇਹ ਤੇਰੀ ਮਾਇਆ, ਸਭ ਮਾਇਆ। ਜੇਤੇ ਜੀ ਤੇਤੇ ਡਹਿਕਾਏ, ਮਾਇਆ ਐਸੀ ਮੋਹਣੀ ਪਾਈ, ਜੇਤੇ ਜੀ ਤੇਤੇ ਡਹਿਕਾਈ। ਜਿੰਨੇ ਵੀ ਜੀਵ ਨੇ ਵੱਡੇ ਵੱਡੇ ਮਾਇਆ ਨੇ ਢੇਰੀ ਕਰ ਦਿੱਤੇ ਨੇ। ਕੋਈ ਕਹਿ ਦੇ ਬੰਦਾ ਮੈਂ ਮਾਇਆ ਤੋਂ ਬਚਿਆ ਨਹੀਂ, ਰਜਗੁਣ ਤੋਂ ਬਚਿਆ, ਤਮ ਤੋਂ ਨਹੀਂ ਬਚਿਆ, ਤਮਾ ਗੁਣ ਤੋਂ ਬਚਿਆ, ਰਜੋ ਸਮ ਸਤੋਗੁਣ ਤੋਂ ਨਹੀਂ ਬਚਿਆ। ਇਹ ਤਿੰਨਾਂ ਗੁਣਾਂ 'ਚ ਕਿਤੇ ਨਾ ਕਿਤੇ ਉਲਝ ਗਿਆ। ਕਹਿੰਦੇ ਜਿਵੇਂ ਜੁਆਰੀ ਜੂਏ 'ਚ ਖੇਲਦਾ ਹੈ, ਇਹ ਝੂਠੇ ਹੰਕਾਰ 'ਚ ਦਿਨ ਰਾਤ ਖੇਲਦਾ। ਸਭ ਜਗ ਹਾਰੈ ਸੋ ਜਿਣੈ ਗੁਰ ਸ਼ਬਦ ਵਿਚਾਰ। ਸਾਰਾ ਜਗਤ ਹਾਰ ਜਾਂਦਾ ਇਸ ਸੰਸਾਰ ਦੇ ਵਸ ਹੋ ਕੇ, ਪਰ ਹਾਰੈ ਸੋ ਜਿਣੈ, ਉਹੀਓ ਜਿੱਤਦਾ। ਕਿਹੜਾ ਜਿੱਤਦਾ? ਗੁਰ ਸ਼ਬਦ ਵਿਚਾਰ ਹੈ, ਜਿਹਨੇ ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ ਹੈ। ਸਤਿਗੁਰੂ ਕਹਿੰਦਾ ਸਤਿਗੁਰੂ ਨੂੰ ਸਭ ਕੋ ਦੇਖਦਾ, ਜਿੱਤਾ ਜੇਤਾ ਜਗਤ ਸੰਸਾਰ ਡਿਠੇ ਮੁਕਤ ਨਾ ਹੋਵੇ ਜਿੱਚਰ ਸ਼ਬਦ ਨਾ ਕਰੇ ਵਿਚਾਰ। ਕਹਿੰਦੇ ਸ਼ਬਦ ਦੀ ਜਦ ਤੱਕ ਵਿਚਾਰ ਨਹੀਂ ਕਰੇਗਾ ਤਾਂ ਮੁਕਤੀ ਨਹੀਂ ਹੋਏਗੀ। ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਨਿਜ ਸਰੂਪ ਵਿੱਚ ਟਿਕਾ ਦਿੰਦੀ ਹੈ, ਕਿਉਂਕਿ ਬਾਣੀ ਨੇ ਰਾਹ ਦੇਣਾ ਹੈ, ਚੱਲਣਾ ਤੂੰ ਆਪ ਹੈ ਭਾਈ। ਇਸੇ ਲਈ ਸਤਿਗੁਰੂ ਕਹਿੰਦੇ ਨੇ ਇਹ ਸਾਰਾ ਸੰਸਾਰ ਬਾਜੀ ਹਾਰ ਜਾਂਦਾ, ਪਰ ਉਹੀਓ ਜਿੱਤਦਾ ਜਿਹਨੇ ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ ਹੈ। ਜੇ ਅੰਧਲੇ ਹੱਥ ਟੋਹਣੀ ਹਰ ਨਾਮ ਹਮਾਰ। ਪਹਿਲਾ ਖੇਲ, ਪਹਿਲੀ ਉਦਾਹਰਣ ਬਾਜੀਗਰ ਦੀ ਦਿੱਤੀ, ਖਿਡਾਰੀ ਦੀ ਦਿੱਤੀ, ਦੂਜੀ ਚੌਪੜ ਖੇਡਣ ਵਾਲੇ ਜੁਆਰੀਆਂ ਦੀ ਦਿੱਤੀ, ਹੁਣ ਤੀਜੀ ਉਦਾਹਰਣ ਅੰਧੇ ਬੰਦੇ ਦੀ ਦਿੰਦੇ ਨੇ, ਜਿਵੇਂ ਅੰਧਲੇ ਹੱਥ ਟੋਹਣੀ। ਜਿਵੇਂ ਜਿਵੇਂ ਅੰਧੇ ਹੱਥ ਬੰਦੇ ਦੇ ਹੱਥ ਵਿੱਚ ਸੋਟੀ ਹੁੰਦੀ ਹੈ, ਰਸਤਾ ਦੇਖਣ ਵਾਸਤੇ ਉਹਨੂੰ ਦਿਖਦਾ ਨਹੀਂ ਹੈ, ਪਰ ਸੋਟੀ ਨਾਲ ਮਹਿਸੂਸ ਕਰਕੇ ਰਸਤੇ ਤੇ ਚੱਲਦਾ ਹੈ। ਹਰ ਨਾਮ ਹਮਾਰਾ, ਕਹਿੰਦੇ ਇਸ ਤਰ੍ਹਾਂ ਮੇਰੇ ਹੱਥ ਵੀ ਨਾਮ ਹੈ, ਕਿਉਂਕਿ ਮੈਨੂੰ ਸੰਸਾਰ ਦੀ ਐਡਾ ਹਨੇਰਾ, ਮੈਨੂੰ ਇਹਦੇ 'ਚ ਕੱਖ ਨਹੀਂ ਦਿਖਦਾ। ਪੰਜ ਚੋਰਾਂ ਦੇ ਵਿੱਚ ਰਾਮ ਨਾਮ ਹਰ ਟੇਕ ਹੈ ਨਿਤ ਦੌਤ ਸਵਾਰ। ਕਹਿੰਦੇ ਪਰਮਾਤਮਾ ਦੇ ਨਾਮ ਰੂਪੀ ਸੋਟੀ ਹੀ ਇੱਕ ਆਸਰਾ ਹੈ ਗੁਰਮੁਖ ਜਨਾਂ ਦਾ। ਨਿਤ ਦੌਤ ਸਵਾਰ ਹੈ, ਜਿਹੜੀ ਨਿਤਾ ਪ੍ਰਤੀ ਇਸ ਦੋਤ ਬਾਜੀ ਤੋਂ ਬਚਾਉਂਦੀ ਹੈ, ਇਸ ਬਾਜੀ ਤੋਂ ਹਾਰਨ ਤੋਂ ਜਿਤਾ ਦਿੰਦੀ ਹੈ। ਜਦੋਂ ਵੀ ਕਦੇ ਡੋਲਣ ਲੱਗਦੇ, ਇਹ ਨਾਮ ਰੂਪੀ ਖੁੰਟੀ ਨਾਲ ਖੜਕਾ ਕੇ ਆਪਣੇ ਰਸਤੇ ਨੂੰ ਕਲੀਅਰ ਕਰ ਲੈਂਦੇ ਨੇ ਸੰਤ ਜਨ। ਜਿਉ ਤੂੰ ਰਾਖੈ ਤਿਉ ਰਹਾ ਹਰਿ ਨਾਮ ਹਮਾਰਾ ਆਧਾਰ। ਹੁਣ ਅਖੀਰਲੀਆਂ ਪੰਕਤੀਆਂ 'ਚ ਗਿਆਨ ਸਾਰਾ ਦਿੱਤਾ ਸਤਿਗੁਰਾਂ ਨੇ, ਪਰ ਅਖੀਰਲੀਆਂ ਪੰਕਤੀਆਂ 'ਚ ਕਲੀਅਰ ਕਰਦੇ ਨੇ ਵੀ ਕਿਵੇਂ ਉਸ ਤੋਂ ਅੱਗੋਂ ਦਾਤ ਮੰਗਣੀ ਕਰੀਏ। ਮੇਰੇ ਸਤਿਗੁਰੂ ਜਿਵੇਂ ਤੂੰ ਰੱਖਦਾ ਉਵੇਂ ਅਸੀਂ ਰਹਿੰਦੇ ਹਾਂ, ਹਰ ਨਾਮ ਆਧਾਰਾ, ਉਵੇਂ ਨਾਮ ਦਾ ਆਸਰਾ ਤੱਕਦੇ, ਕਿਰਪਾ ਤੂੰ ਕਰਦਾ ਤਾਂ ਤੱਕਦੇ। ਅੰਤ ਸਖਾਈ ਪਾਇਆ ਜਨ ਮੁਕਤ ਦੁਆਰਾ। ਅੰਤ ਵੇਲੇ ਇਹੀ ਸਖਾ ਬਣਦਾ ਨਾਮ, ਇਹੀ ਨਾਮ ਮੇਰਾ ਸਹਾਈ ਬਣਦਾ, ਇਹ ਮੈਂ ਪਾਣਾ ਕੀਤਾ ਜਨ ਮੁਕਤ ਦੁਆਰਾ। ਦਾਸ ਨਾਨਕ ਨੇ ਇਹੀ ਮੁਕਤੀ ਦਾ ਦੁਆਰਾ ਤੈਥੋਂ ਪਾਇਆ। ਜਨਮ ਮਰਨ ਦੁਖ ਮੇਟਿਆ ਜਪ ਨਾਮ ਮੁਰਾਰੀ। ਹੁਣ ਜੰਮਣ ਮਰਨ ਦਾ ਦੁੱਖ ਜਿਹੜਾ ਤੇਰੀ ਕਿਰਪਾ ਦੇ ਨਾਲ ਮੈਂ ਮੇਟਣਾ ਕੀਤਾ।
ਕਦੋਂ? ਜਪ ਨਾਮ ਮੁਰਾਰੇ, ਜਦੋਂ ਮੇਰੇ ਪ੍ਰਮਾਤਮਾ ਵੀ ਮੈਂ ਧਰਤੀ ਦੇ ਮਾਲਕ ਤੇਰਾ ਨਾਮ ਜਪਦਾ, ਉਦੋਂ ਇਹ ਦੁੱਖ ਮਿਟ ਜਾਂਦਾ ਹੈ। ਨਾਨਕ ਨਾਮ ਨਾ ਵਿਸਰੈ ਪੂਰਾ ਗੁਰ ਤਾਰੇ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਨਾਨਕ ਨਾਮ ਨਾ ਵਿਸਰੈ, ਹੇ ਨਾਨਕ ਤੈਨੂੰ ਪ੍ਰਮਾਤਮਾ ਦਾ ਨਾਮ ਨਾ ਵਿਸਰੇ, ਜਿਹੜੇ ਪੂਰੇ ਗੁਰੂ ਨੇ ਤੇਰਾ ਕਲਿਆਣ ਕੀਤਾ ਹੈ, ਉਸ ਨੂੰ ਹਰ ਵੇਲੇ ਜਪਣਾ ਕਰ, ਧਿਆਉਣਾ ਕਰ, ਉਸ ਦਾ ਸਿਮਰਨ ਸਵਾਸ ਸਵਾਸ ਉਮਾ ਉਠਤ ਬੈਠਤ ਹਰ ਹਰ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ, ਉਹਨੂੰ ਜਪਣਾ ਕਰ ਤਾਂ ਕਿ ਤੇਰਾ ਆਇਆ ਸਫਲਾ, ਤੇਰਾ ਸੰਸਾਰ ਚੋਂ ਗਿਆ ਸਫਲਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਤੈ ਨ ਛੁਟੀਐ ਖਿਨ ਖਿਨ ਭੂਲਨ ਹਾਰ ਬਖਸ਼ਨ ਹਾਰ ਬਖਸ਼ ਲੈ। ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮਿਲ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।